ਕੇ ਕੇ ਬਾਵਾ ਜਿਹੜੇ ਨੇ, ਉਹ ਸਾਊਥ ਕੰਸਟੀਚੁਐਂਸੀ ਤੋਂ ਕਾਂਗਰਸ ਦੀ ਟਿਕਟ ਦੇ ਲਈ ਦਾਅਵੇਦਾਰੀ ਵੀ ਪੇਸ਼ ਕਰ ਰਹੇ ਨੇ ਔਰ ਉਹਦੇ ਤੋਂ ਤੁਹਾਡੀ ਨਾਰਾਜ਼ਗੀ ਵੀ ਜਤਾਈ ਗਈ ਲੋਕਾਂ ਦੇ ਵੀ ਬਾਵਾ ਜੀ ਰਹਿੰਦੇ ਕਿਤੇ ਹੋਰ ਨੇ ਤੇ ਆ ਕੇ ਦਾਅਵੇਦਾਰੀ ਕਿਤੇ ਹੋਰ ਠੋਕ ਰਹੇ ਨੇ।
ਜਿੱਥੇ ਮੈਂ ਰਹਿੰਦਾ, ਮੈਨੂੰ ਉੱਥੋਂ ਦੇ ਦੇਣ, ਮੈਂ ਕਿਹੜਾ ਨਾ ਕਰਦਾ।
ਹੂੰ
ਕੋਈ ਬੰਦਾ ਪੰਜ ਸਾਲ ਦਾ, ਕੋਈ ਦਸ ਸਾਲ ਦਾ ਲੱਗਿਆ ਹੋਇਆ, ਪੰਦਰਾਂ ਸਾਲ ਦਾ ਲੱਗਿਆ, ਤੇ ਮੈਂ ਜੇ ਪੰਤਾਲੀ ਵੀ ਲਾਈਏ ਤਾਂ ਮੈਂ ਨੌ ਵਾਰੀ ਐਮ ਬੀ ਬੀ ਐਸ ਕਰ ਲੈਂਦਾ, ਨੌ ਵਾਰੀ ਐਲ ਐਲ ਬੀ ਕਰ ਲੈਂਦਾ।
ਹੂੰ ਹੂੰ
ਮੈਂ ਸੰਤਾਲੀ ਸਾਲ ਤੋਂ ਕੰਮ ਕੀਤਾ। ਬਾਨਵੇਂ ਚ ਮੇਰੇ ਪਿੰਡ ਤੋਂ ਇੱਕ ਵੋਟ ਪੋਲ ਹੋਈ, ਉਹ ਮੇਰੀ ਇਕੱਲੇ ਦੀ ਹੋਈ ਆ। ਤੇ ਮੇਰਾ ਕਿਸੇ ਨਾਲ ਭਲੌੜ ਦਾ ਰੌਲਾ ਨਹੀਂ ਸੀ। ਮੇਰੇ ਦੋਨੋਂ ਲੱਤਾਂ 'ਚ ਏ ਕੇ ਸੰਤਾਲੀ ਦੀਆਂ ਗੋਲੀਆਂ ਲੱਗੀਆਂ।
ਹੂੰ
ਮੇਰੇ ਖੱਬੇ ਪਾਸੇ ਬੈਠਾ ਓਮ ਪ੍ਰਕਾਸ਼ ਲੇਖੀ ਮਾਰਿਆ ਗਿਆ, ਸੱਜੇ ਪਾਸੇ ਬੈਠਾ ਹਰਿੰਦਰਪਾਲ ਸਿੰਘ ਚੀਮਾ ਮਾਰਿਆ ਗਿਆ।
ਹੂੰ
ਮੈਂ ਪਰਿਵਾਰ ਨੂੰ ਕਿਹਾ, ਤੁਸੀਂ ਜਾਓ, ਮੈਨੂੰ ਤਾਂ ਪਾਰਟੀ ਵੱਲੋਂ ਹੁਕਮ ਆ ਗਿਆ, ਮੈਂ ਤਾਂ ਹੁਣ ਚੰਡੀਗੜ੍ਹ ਜਾਣਾ। ਤੇ ਉਹ ਫਿਲੌਰ ਦੇ ਕੋਲ ਗਏ, ਗੱਡੀ ਦਾ ਐਕਸੀਡੈਂਟ ਹੋ ਗਿਆ, ਮੇਰੀ ਵਾਈਫ ਚਲੀ ਗਈ, ਮੇਰਾ ਪਰਿਵਾਰ ਚਲਾ ਗਿਆ, ਮੇਰਾ ਸਰੀਰ ਚਲਾ ਗਿਆ, ਮੇਰਾ ਬਿਜ਼ਨਸ ਚਲਾ ਗਿਆ। ਮੈਨੂੰ ਮਨੀਸ਼ ਤਿਵਾੜੀ, ਜਿਉਂਦੇ ਜਾਗਦੇ ਨੇ, ਚੰਡੀਗੜ੍ਹ ਤੋਂ ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਨੇ ਬਿਠਾ ਕੇ ਵਨ ਟੂ ਵਨ ਗੱਲ ਕੀਤੀ ਕਿ ਬਾਬਾ ਜੀ, ਆਤਮਨਗਰ ਕੰਮ ਕਰੋ, ਤੁਸੀਂ ਆਤਮਨਗਰ ਤੋਂ ਚੋਣ ਲੜੋਗੇ। ਅਸੀਂ ਕਿਹਾ ਠੀਕ ਹੈ ਜੀ। ਉਦੋਂ ਵਾਰੀ ਉਹ ਕਹਿੰਦੇ ਜੀ ਮਲਕੀਤ ਸਿੰਘ ਬੀਰਮੀ ਲੜਨਗੇ, ਉਹ ਲੜ ਲੈਣ ਭਾਈ, ਅਸੀਂ ਫੇਰ ਕੋਈ ਇਤਰਾਜ਼ ਨਹੀਂ ਕੀਤਾ। ਅਸੀਂ ਕੀ ਕਰਨਾ ਸੀ, ਅਸੀਂ ਤਾਂ ਵਰਕਰ ਸੀ। ਉਸ ਤੋਂ ਬਾਅਦ ਫਿਰ ਕਹਿੰਦੇ ਕੜਵਲ ਲੜੇਗਾ ਜੀ, ਅਸੀਂ ਕਿਹਾ ਕੜਵਲ ਲੜ ਲੈ ਭਾਈ।
ਹੂੰ
ਅਸੀਂ ਫੇਰ ਨਾਅਰੇ ਮਾਰਨ ਲੱਗ ਗਏ, ਕਾਂਗਰਸ ਜਿੰਦਾਬਾਦ।
ਹੂੰ
ਕੋਈ ਹਲਕਾ ਮੈਨੂੰ ਦੱਸ ਦਿਓ ਇੱਕ ਸੌ ਸਤਾਰਾਂ ਦੇ ਵਿੱਚੋਂ ਜਿੱਥੇ ਦੋ ਚਾਰ ਕੈਂਡੀਡੇਟ ਨਾ ਹੋਣ ਹਰ ਪਾਰਟੀ ਦੇ।
ਹੂੰ
ਇਹਦਾ ਮਤਲਬ ਪਤਾ ਕੀ ਹੁੰਦਾ? ਵੀ ਉਹ ਪਾਰਟੀ ਮਜ਼ਬੂਤ ਹੈ, ਪਾਰਟੀ ਤਕੜੀ ਹੈ, ਜਿੱਥੇ ਚਾਰ ਬੰਦੇ ਟਿਕਟ ਮੰਗਦੇ ਨੇ।
ਹੂੰ ਹੂੰ
ਜੇ ਇੱਕੋ ਹੀ ਮੰਗਦਾ, ਇਹਦਾ ਮਤਲਬ ਹੈ ਪਾਰਟੀ ਕਮਜ਼ੋਰ ਹੈ, ਇਹਦਾ ਮਤਲਬ ਉੱਥੇ ਤਾਂ ਗਾਹਕ ਹੀ ਹੈ ਨਹੀਂ ਕੋਈ।
ਕਮਜ਼ੋਰ ਹੈ, ਬਿਲਕੁਲ। ਆਉਂਦੀ ਹੈ ਤੁਹਾਡੇ ਤੇ ਵੀ ਇਹਨਾਂ ਨੇ ਚੇਅਰਮੈਨੀਆਂ ਦਾ ਆਨੰਦ ਵੀ ਮਾਣਿਆ, ਜ਼ਿਲ੍ਹਾ ਪ੍ਰਧਾਨਗੀ ਵੀ ਇਹਨਾਂ ਨੂੰ ਦਿੱਤੀ ਗਈ, ਹੋਰ ਵੀ ਕਈ ਐਸੀਆਂ ਜਿਹੜੀਆਂ ਪਾਰਟੀ 'ਚ ਅਹੁਦੇ ਦਿੱਤੇ ਗਏ, ਵੀ ਇੰਨਾ ਕੁਝ ਲੈਣ ਤੋਂ ਬਾਵਜੂਦ ਫਿਰ ਤੁਸੀਂ ਕਹਿੰਦੇ ਵੀ MLA ਦੀ ਟਿਕਟ ਮੰਗ ਰਹੇ ਨੇ ਕੇ ਕੇ ਬਾਵਾ ਜੀ ਵੀ ਹੁਣ।
ਤੇ ਗੱਲ ਇਹ ਆ, ਸਾਨੂੰ ਨਹੀਂ ਵੀ ਟਿਕਟ ਦੇਣਗੇ, ਮੈਂ ਤਾਂ ਕਿਸੇ ਨੂੰ ਕੁਝ ਨਹੀਂ ਕਹਿੰਦਾ। ਮੈਂ ਮੈਂ ਪਹਿਲਾਂ ਨਹੀਂ ਕਿਹਾ, ਮੈਂ ਹੁਣ ਕੀ ਕਹਿਣਾ। ਮੈਂ ਬਾਨਵੇਂ ਤੋਂ ਟਿਕਟ ਮੰਗ ਰਿਹਾ, ਬਾਨਵੇਂ ਤੋਂ ਲਾਈਨ 'ਚ ਲੱਗਿਆ ਖੜਾ। ਮੈਂ ਏ ਕੇ ਸੰਤਾਲੀ ਦੀਆਂ ਗੋਲੀਆਂ ਲੱਤਾਂ 'ਚ ਖਾਧੀਆਂ ਨੇ, ਸਾਥੀ ਮਰਵਾਏ ਨੇ, ਪਰਿਵਾਰ ਖਤਮ ਹੋ ਗਏ ਨੇ।
ਹੂੰ
ਮੈਂ ਕੋਈ ਉੱਤੋਂ ਉੱਤੋਂ ਮਲਾਈ ਨਾਲ ਉਹ ਬ੍ਰੈਡ ਨਹੀਂ ਖਾਣ ਵਾਲਾ, ਮੈਂ ਵੱਖਰੀ ਕਿਸਮ ਦਾ ਵਰਕਰ ਆ।
ਹੂੰ
ਗਿਨੀਜ਼ ਬੁੱਕ ਵਾਲੇ ਤਾਂ ਨਾਂ ਲਿਖਣ ਨੂੰ ਲੱਭਦੇ ਸੀ, ਇੱਧਰ ਸਾਡੇ ਵਾਲਿਆਂ ਨੇ ਇੱਕ ਸੌ ਸਤਾਰਾਂ 'ਚ ਨਹੀਂ ਲਿਖਿਆ, ਫਿਰ ਤਾਂ ਵੀ ਖੁਸ਼ ਹਾਂ, ਕੋਈ ਗੱਲ ਨਹੀਂ ਬਈ, ਇਹ ਸਾਡੀ ਕਿਸਮਤ ਸ਼ਾਇਦ ਐਸੀ ਹੋਈ ਆ।
ਹੂੰ ਤੁਸੀਂ ਬਾਨਵੇਂ ਤੋਂ ਟਿਕਟ ਮੰਗ ਰਹੇ ਹੋ, ਦੋ ਹਜ਼ਾਰ ਪੱਚੀ ਆ ਗਿਆ, ਹਜੇ ਵੀ ਤੁਸੀਂ ਕਾਂਗਰਸ ਦਾ ਝੰਡਾ ਹਜੇ ਵੀ ਬੁਲੰਦ ਕੀਤਾ ਹੈ, ਹਜੇ ਵੀ ਤੁਸੀਂ ਕਾਂਗਰਸ ਦਾ ਝੰਡਾ ਲੈ ਕੇ ਤੁਰਦੇ।
ਹਾਂ, ਪੱਚੀ ਆ ਗਿਆ ਤੇ ਉਹ ਪੂਰਾ ਬੁਲੰਦ ਕੀਤਾ।
ਸੁਖਜਿੰਦਰ ਰੰਧਾਵਾ ਆ ਗਏ, ਖਹਿਰਾ ਸਾਹਿਬ ਆ ਗਏ, ਕਿਸ਼ੋਰੀ ਲਾਲ ਜੀ ਅਮੇਠੀ ਤੋਂ ਆ ਗਏ।
ਮੈਂ ਮੈਡਮ ਰਜਿੰਦਰ ਕੌਰ ਭੱਠਲ ਨੂੰ ਵੀ ਸੱਦਿਆ, ਮੈਂ ਪ੍ਰਤਾਪ ਸਿੰਘ ਬਾਜਵੇ ਨੂੰ ਵੀ ਸੱਦਿਆ, ਮੈਂ ਰਾਜਾ ਵੜਿੰਗ ਨੂੰ ਵੀ ਸੱਦਿਆ, ਉਹ ਨਹੀਂ ਆ ਸਕੇ ਉਦੋਂ, ਉਹ ਉੱਥੇ ਭੂਪੇਸ਼ ਬਘੇਲ ਜੀ ਆਏ।
ਉਹ ਮੈਂ ਉਹੀ ਮੈਂ ਉਹੀ ਦੱਸਣ ਲੱਗਾ, ਮੈਂ ਉਹੀ ਦੱਸਣ ਲੱਗਾ ਇਹੀ ਚੀਜ਼ ਦੀ ਉਹਨਾਂ ਨੂੰ।
ਤੇ ਨਹੀਂ, ਮੈਂ ਤਾਂ ਖੁੱਲ੍ਹਾ ਸੱਦਾ ਸੀ।
ਹੂੰ
ਮੈਂ ਤਾਂ ਦੇਖੋ, ਜੇ ਤਾਂ ਮੈਂ ਕਿਸੇ ਨੂੰ ਘਰੋਂ ਆਏ ਨੂੰ ਬਾਹਰ ਕੱਢਿਆ ਹੋਵੇ ਫੇਰ ਕੋਈ ਕਹੇ।
ਮੈਂ ਤਾਂ ਖੁੱਲ੍ਹਾ ਸੱਦਾ ਸੀ ਸਾਰਿਆਂ ਨੂੰ, ਸਾਰਿਆਂ ਨੂੰ welcome ਆ। ਆਹੀ ਲਾਸਟ ਮੰਗਦੇ, ਇਹ ਤੋਂ ਬਾਅਦ ਮੰਗਣੀ ਵੀ ਨਹੀਂ, ਇਹ ਵੀ ਤੁਹਾਡੇ ਚੈਨਲ ਤੇ ਕਹਿ ਰਿਹਾ।
ਨਹੀਂ ਬਾਬਾ ਜੀ, ਕੋਈ ਨਾਰਾਜ਼ਗੀ ਨਹੀਂ ਹੈ ਮਨ 'ਚ?
ਇਹ ਇਹ ਤੋਂ ਬਾਅਦ ਕੁਝ ਨਹੀਂ ਮੰਗਾਂਗੇ, ਖੁਸ਼ ਨਹੀਂ।
ਮਨ 'ਚ ਕੋਈ ਨਾਰਾਜ਼ਗੀ ਨਹੀਂ ਹੈ ਵੀ ਇੰਨੇ ਸਾਲ ਤੋਂ ਮੰਗ ਰਹੇ ਆ, ਪਾਰਟੀ ਨੇ ਸੁਣੀ ਨਹੀਂ?
ਨਾਰਾਜ਼ਗੀ ਕਾਹਦੀ ਆ? ਨਾਰਾਜ਼ਗੀ ਕਾਹਦੀ ਆ? ਗੱਡੀ ਲੰਘ ਗਈ ਬਾਈਪਾਸ ਸਾਡੀ, ਬਸ ਗੱਲ ਖਤਮ।
ਹਾਂ ਹੂੰ
ਬਾਈਪਾਸ ਲੰਘ ਗਈ, ਸ਼ਹਿਰ ਦੇ ਵਿੱਚ ਨਹੀਂ ਬਣਨ ਦਿੱਤੀ ਤਾਂ ਵੀ ਖੁਸ਼ ਹਾਂ, ਕੋਈ ਗੱਲ ਨਹੀਂ।
ਬਾਬਾ ਜੀ, ਤੁਸੀਂ ਹੁਣ ਪਿਛਲੇ ਸਮੇਂ ਦੇ ਵਿੱਚ ਲੁਧਿਆਣੇ ਦੇ ਵਿੱਚ ਸਾਊਥ ਕੰਸਟੀਚੁਐਂਸੀ ਵਿੱਚ ਫੰਕਸ਼ਨ ਕੀਤਾ ਜਵਾਹਰ ਲਾਲ ਨਹਿਰੂ ਜੀ ਨੂੰ ਲੈ ਕੇ। ਸੋ ਲੋਕਾਂ ਦੇ ਮਨਾਂ ਦੇ ਵਿੱਚ ਵੀ ਕਈ ਤਰ੍ਹਾਂ ਦੀ ਗੱਲਾਂ ਆਈਆਂ, ਕਿਉਂਕਿ ਉੱਥੇ ਨਾਰਾਜ਼ਗੀ ਵੀ ਜ਼ਾਹਰ ਹੋਈ ਹੈ ਵੀ ਸਾਨੂੰ ਇਸ ਫੰਕਸ਼ਨ ਦਾ ਇਨਵੀਟੇਸ਼ਨ ਨਹੀਂ ਦਿੱਤਾ ਗਿਆ, ਖਾਸ ਕਰਕੇ ਕਾਂਗਰਸੀ ਲੀਡਰਾਂ ਵੱਲੋਂ। ਔਰ ਤੁਹਾਡੇ ਵੱਲੋਂ ਉੱਥੇ ਗੱਲ ਵੀ ਕਹੀ ਗਈ, ਗੱਲ ਸੱਚਾਈ ਹੋ ਸਕਦੀ ਕਿ ਨਹੀਂ ਤੁਸੀਂ ਦੱਸ ਸਕਦੇ ਹੋ। ਕਹਿੰਦੇ ਵੀ ਕੇ ਕੇ ਬਾਵਾ ਜਿਹੜੇ ਨੇ ਉਹ ਸਾਊਥ ਕੰਸਟੀਚੁਐਂਸੀ ਤੋਂ ਕਾਂਗਰਸ ਦੀ ਟਿਕਟ ਦੇ ਲਈ ਦਾਅਵੇਦਾਰੀ ਵੀ ਪੇਸ਼ ਕਰ ਰਹੇ ਨੇ, ਔਰ ਉਹਦੇ ਤੇ ਤੁਹਾਡੀ ਨਾਰਾਜ਼ਗੀ ਵੀ ਜਤਾਈ ਗਈ ਲੋਕਾਂ ਦੇ ਵੀ ਬਾਬਾ ਜੀ ਰਹਿੰਦੇ ਕਿਤੇ ਹੋਰ ਨੇ ਤੇ ਆ ਕੇ ਦਾਅਵੇਦਾਰੀ ਕਿਤੇ ਹੋਰ ਠੋਕ ਰਹੇ ਨੇ।
ਜਿੱਥੇ ਮੈਂ ਰਹਿੰਦਾ ਮੈਨੂੰ ਉੱਥੋਂ ਦੇ ਦੇਣ, ਮੈਂ ਕਿਹੜਾ ਨਾ ਕਰਦਾ।
ਹੂੰ
ਮੈਂ ਤਾਂ ਅੱਜ ਮੈਨੂੰ ਸੰਤਾਲੀ ਸਾਲ ਹੋ ਗਏ ਪੋਲੀਟੀਕਲ ਫੀਲਡ ਦੇ ਵਿੱਚ, ਸੰਤਾਲੀ ਸਾਲ।
ਹੂੰ ਹੂੰ
ਤੇ ਅੱਜ ਕੋਈ ਬੰਦਾ ਪੰਜ ਸਾਲ ਦਾ, ਕੋਈ ਦਸ ਸਾਲ ਦਾ ਲੱਗਿਆ ਹੋਇਆ, ਪੰਦਰਾਂ ਸਾਲ ਦਾ ਲੱਗਿਆ, ਤੇ ਮੈਂ ਜੇ ਪੰਤਾਲੀ ਵੀ ਲਾਈਏ ਤਾਂ ਮੈਂ ਨੌ ਵਾਰੀ ਐਮ ਬੀ ਬੀ ਐਸ ਕਰ ਲੈਂਦਾ, ਨੌ ਵਾਰੀ ਐਲ ਐਲ ਬੀ ਕਰ ਲੈਂਦਾ।
ਹੂੰ ਹੂੰ
ਤੇ ਮੈਂ ਸਮਝਦਾ ਕੰਮ, ਕੁਰਬਾਨੀ ਤੇ ਸੀਨੀਅਰਟੀ, ਤਿੰਨ ਚੀਜ਼ਾਂ ਨੂੰ ਆਧਾਰ ਬਣਾ ਕੇ ਜਦ ਤੁਸੀਂ ਕਿਸੇ ਨੂੰ ਵੀ ਪੋਲੀਟੀਕਲ ਫੀਲਡ 'ਚ ਸਾਡੀ ਹਾਈ ਕਮਾਂਡ ਮਾਣ ਦਿੰਦੀ ਆ, ਕੋਈ ਡਿਊਟੀ ਲਾਉਂਦੀ ਆ, ਕੋਈ ਸਤਿਕਾਰ ਦਿੰਦੀ ਹੈ, ਤਾਂ ਉਹ ਲੋਕਾਂ ਦੇ ਹਜਮ ਆਉਂਦਾ ਹੈ।
ਹੂੰ ਹੂੰ
ਜਦ ਕਈ ਵਾਰੀ ਤੁਸੀਂ ਉਹ ਉਹਦਾ ਨਾ ਤਾਂ ਕੋਈ ਕੰਮ ਹੁੰਦਾ, ਨਾ ਕੁਰਬਾਨੀ ਹੁੰਦੀ ਹੈ, ਨਾ ਸੀਨੀਅਰਟੀ ਹੁੰਦੀ ਹੈ।
ਹੂੰ
ਮੈਂ ਕਹਿੰਦਾ ਮੈਂ ਸੰਤਾਲੀ ਸਾਲ ਤੋਂ ਕੰਮ ਕੀਤਾ ਹੈ। ਬਾਨਵੇਂ 'ਚ ਮੇਰੇ ਪਿੰਡ ਤੋਂ ਇੱਕ ਵੋਟ ਪੋਲ ਹੋਈ, ਉਹ ਮੇਰੀ ਇਕੱਲੇ ਦੀ ਹੋਈ ਆ।
ਅੱਛਾ।
ਮੈਂ ਉੱਨੀ ਸੌ ਅਠੱਤਰ ਦੇ ਵਿੱਚ ਬਲਾਕ ਯੂਥ ਕਾਂਗਰਸ ਦਾ ਜਨਰਲ ਸੈਕਟਰੀ ਸੀ, ਤੇ ਮੇਰੀ ਜਿੱਥੇ ਡਿਊਟੀ ਲੱਗੀ ਹੈ ਤੇ ਮੈਂ ਡਿਊਟੀਆਂ ਨਿਭਾਈਆਂ ਨੇ। ਜਿੱਦਣ ਮੈਂ ਇੱਕ ਵੋਟ ਬਾਨਵੇਂ ਚ ਪਾਈ, ਨਿਰਮਲ ਸਿੰਘ ਮਹੰਤ ਰਾਏਕੋਟ ਤੋਂ ਵਿਧਾਇਕ ਦੀ ਚੋਣ ਲੜਦੇ ਸੀ ਤੇ ਦੱਦਾ ਹੂਰ ਸਾਹਿਬ ਪਾਰਲੀਮੈਂਟ ਦੀ ਸੀ, ਦੋਨਾਂ ਨੂੰ ਇੱਕ ਇੱਕ ਵੋਟ ਪਾਈ। ਤੇ ਮੈਨੂੰ ਰਿਟਰਨਿੰਗ ਅਫਸਰ ਕਹਿੰਦਾ, ਬਾਬਾ ਜੀ ਜੇ ਨਾ ਵੋਟ ਪਾਓ ਤਾਂ ਸਾਨੂੰ ਇਹ ਪੀਪੇ ਜਮ੍ਹਾਂ ਕਰਾਉਣੇ ਸੌਖੇ ਆ, ਨਹੀਂ ਤਾਂ ਸਾਨੂੰ ਉਵੇਂ ਜਮ੍ਹਾਂ ਕਰਾਉਣੇ ਪੈਣੇ ਆ ਜਿਵੇਂ ਪੰਜ ਚਾਰ ਸੌ ਵੋਟ ਕਰੇ। ਮੈਂ ਕਿਹਾ ਤੁਹਾਡੀ ਸਿਰਦਰਦੀ ਆ, ਅੱਜ ਲੋਕਤੰਤਰ ਨੂੰ ਜਿੰਦਾ ਰੱਖਣ ਦਾ ਸਵਾਲ ਹੈ। ਅਸੀਂ ਲੋਕਤੰਤਰ ਨੂੰ ਜਿੰਦਾ ਰੱਖਣ ਲਈ ਅਸੀਂ ਲੋਕਾਂ ਨੇ ਵੋਟ ਪਾਈ। ਉਸ ਤੋਂ ਪਹਿਲਾਂ ਸਤਾਰਾਂ ਮਾਰਚ ਨੜਿੰਨਵੇਂ ਮੰਡੀ ਮੁੱਲਾਂਪੁਰ, ਕੋਈ ਮੇਰਾ ਕਿਸੇ ਨਾਲ ਪਲੌਟ ਦਾ ਰੌਲਾ ਨਹੀਂ ਸੀ, ਮੇਰੇ ਦੋਨੋਂ ਲੱਤਾਂ 'ਚ ਏ ਕੇ ਸੰਤਾਲੀ ਦੀਆਂ ਗੋਲੀਆਂ ਲੱਗੀਆਂ। ਮੇਰੇ ਖੱਬੇ ਪਾਸੇ ਬੈਠਾ ਓਮ ਪ੍ਰਕਾਸ਼ ਲੇਖੀ ਮਾਰਿਆ ਗਿਆ, ਸੱਜੇ ਪਾਸੇ ਬੈਠਾ ਹਰਿੰਦਰਪਾਲ ਸਿੰਘ ਚੀਮਾ ਮਾਰਿਆ ਗਿਆ। ਮੈਂ ਅਠੱਤਰ ਤੋਂ ਛੱਬੀ ਜਨਵਰੀ ਪੰਦਰਾਂ ਅਗਸਤ ਤੇ ਜੇ ਕਾਂਗਰਸ ਦਾ ਮੁੱਲਾਂਪੁਰ ਦੇ ਅੰਦਰ ਝੰਡਾ ਚੁੱਕ ਕੇ ਰੱਖਿਆ ਤੇ ਤਕੜੇ ਹੋ ਕੇ ਜਿੱਥੇ ਵੀ ਡਿਊਟੀ ਲੱਗੀ ਤਾਂ ਉੱਥੇ ਨੂੰ ਬੱਸਾਂ ਭਰ ਕੇ ਸਿੱਧੇ ਹੋ ਜਾਂਦੇ। ਮੈਨੂੰ ਰਾਤ ਨੂੰ ਫੋਨ ਆਉਂਦਾ ਕਿ ਕੱਲ ਨੜਿੰਨਵੇਂ ਦੀ ਗੱਲ ਹੈ, ਸੋਨੀਆ ਗਾਂਧੀ ਜੀ ਚੰਡੀਗੜ੍ਹ ਯੂਟੀ ਗੈਸਟ ਹਾਊਸ ਆ ਰਹੇ ਨੇ, ਦਸ ਸੋਮੋ ਭਰ ਕੇ ਸਾਥੀਆਂ ਸਮੇਤ ਤੁਸੀਂ ਆਉਣਾ। ਉਦੋਂ ਸੋਮੋ ਚੱਲਦੀ ਸੀ। ਮੈਂ ਸੋਮੋ ਭਰ ਰਿਹਾ, ਅਸੀਂ ਪਰਿਵਾਰ ਦੇ ਨਾਲ ਚਿੰਤਪੁਰਨੀ ਮਾਤਾ ਦੇ ਜਾਣਾ ਸੀ। ਮੈਂ ਪਰਿਵਾਰ ਨੂੰ ਕਿਹਾ ਤੁਸੀਂ ਜਾਓ, ਮੈਨੂੰ ਤਾਂ ਪਾਰਟੀ ਵੱਲੋਂ ਹੁਕਮ ਆ ਗਿਆ, ਮੈਂ ਤਾਂ ਹੁਣ ਚੰਡੀਗੜ੍ਹ ਜਾਣਾ। ਤੇ ਉਹ ਫਿਲੌਰ ਦੇ ਕੋਲ ਗਏ, ਗੱਡੀ ਦਾ ਐਕਸੀਡੈਂਟ ਹੋ ਗਿਆ, ਮੇਰੀ ਵਾਈਫ ਚਲੀ ਗਈ,
ਓਹ, ਵੈਰੀ ਸੈਡ।
ਮੇਰਾ ਪਰਿਵਾਰ ਚਲਾ ਗਿਆ, ਮੇਰਾ ਸਰੀਰ ਚਲਾ ਗਿਆ, ਮੇਰਾ ਬਿਜ਼ਨਸ ਚਲਾ ਗਿਆ। ਮੇਰਾ ਭੱਠਾ ਸੀ, ਮੇਰੀ ਲੋਹੇ ਦੀ ਦੁਕਾਨ ਸੀ ਮੁੱਲਾਂਪੁਰ ਦੇ ਵਿੱਚ, ਮੈਂ ਕੰਮ ਕੀਤੇ। ਤੇ ਮੈਂ ਉਹ ਬੰਦਾ ਜਿਹਨੇ ਸੰਤਾਲੀ ਸਾਲ ਜ਼ਿੰਦਗੀ ਦੇ ਲਾਤੇ। ਜੇ ਸਾਡੀ ਪਹਿਚਾਨ ਦੇ ਤੌਰ ਤੇ ਫਿਰ ਮੈਂ ਤੁਹਾਨੂੰ ਅੱਜ ਉਹ ਵੀ ਸਾਂਝੀਆਂ ਕਰਨਾ ਚਾਹੁੰਦਾ। ਸਰਦਾਰ ਬੇਅੰਤ ਸਿੰਘ ਨੇ ਮੈਨੂੰ ਚੇਅਰਮੈਨ ਬਣਾਇਆ ਪੰਜਾਬ ਹਾਊਸ ਫੈਡ ਦਾ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਦੋ ਵਾਰ ਬਣਾਇਆ ਚੇਅਰਮੈਨ। ਦੋ ਸਮੇਂ ਇਹੋ ਜਿਹੇ ਆਏ, ਕਿਉਂਕਿ ਮੈਨੂੰ ਰਾਏਕੋਟ ਤੋਂ ਚੋਣ ਲੜਨ ਲਈ ਬਾਨਵੇਂ ਦੇ ਵਿੱਚ, ਬਾਨਵੇਂ ਦੀ ਗੱਲ ਹੈ ਕਿ ਉਦੋਂ ਚਲੋ ਕਿਸੇ ਤਰ੍ਹਾਂ ਮਹਾਨ ਜੀ ਨੂੰ ਹੋ ਗਈ, ਕੋਈ ਗੱਲ ਨਹੀਂ, ਉਹ ਵੀ ਆਪਣੇ ਸੀ। ਉਸ ਤੋਂ ਬਾਅਦ ਇੱਕ ਸਮਾਂ ਸਤਾਨਵੇਂ ਦੇ ਵਿੱਚ ਜਗਦੇਵ ਸਿੰਘ ਜੱਸੋਵਾਲ ਮੇਰੇ ਸਿਆਸੀ ਗੁਰੂ ਸੀ, ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਦੇ ਮੁਕਾਬਲੇ ਚੋਣ ਲੜੀ।
ਜੀ,
ਮੈਂ ਉਹਨਾਂ ਦਾ ਕਵਰਿੰਗ ਕੈਂਡੀਡੇਟ ਸੀ। ਇੱਕ ਦਿਨ ਪਹਿਲਾਂ, ਦੂਜੇ ਦਿਨ ਫਾਈਨਲ ਹੋਣੇ ਸੀਗੇ ਤੇ ਪੇਪਰ ਫਾਈਲ ਕਰਤੇ ਸੀ, ਮੈਂ ਐਜ਼ ਏ ਕਵਰਿੰਗ ਕੈਂਡੀਡੇਟ। ਮੈਨੂੰ ਆਸੀ ਦੇ ਪੁਲ ਤੇ ਕਾਰ ਰੋਕ ਲਈ ਸਰਪੰਚ, ਕੁਦਰਤੀ ਆ ਹੁਣ ਤੁਹਾਡੇ ਨਾਲ ਦਿਲ ਦੀਆਂ ਗੱਲਾਂ ਕਰਦੇ ਆ, ਰਜਿੰਦਰਪਾਲ ਸਿੰਘ ਆਸੀ, ਉਹ ਵੀ ਗੱਡੀ 'ਚ ਨਾਲ ਸਨ। ਗੱਡੀ ਮੈਨੂੰ ਕਹਿੰਦੇ ਸਾਈਡ ਤੇ ਕਰਕੇ ਲਾ ਲਓ ਉਹਨੇ ਡਰਾਈਵਰ ਨੂੰ। ਮੈਨੂੰ ਕਹਿੰਦੇ ਗੱਲ ਆ, ਕੱਲ ਨੂੰ ਮੈਂ ਕਾਗਜ਼ ਚੱਕ ਲੈਣਾ, ਤੂੰ ਚੋਣ ਲੜ ਲਾ। ਅਸੀਂ ਇਹ ਕਹੀਏ ਵੀ ਜੱਸੋਵਾਲ ਸਾਹਿਬ ਦਿਲ ਛੱਡ ਗਏ ਚੋਣ ਲੜਨ ਤੋਂ। ਮੈਂ ਕਿਹਾ ਜੀ ਤੁਸੀਂ ਚੋਣ ਲੜੋ। ਮੈਨੂੰ ਕਹਿੰਦੇ, ਉਹ ਬੰਦੇ ਬੜੇ ਸਪਸ਼ਟ ਸੀ, ਮੈਨੂੰ ਕਹਿੰਦੇ ਇਹਨਾਂ ਨੇ ਤੈਨੂੰ ਟਿਕਟ ਨਹੀਂ ਦੇਣੀ, ਤੇਰੀ ਗੱਡੀ ਲੀਹ ਤੇ ਚੜ ਜੂ। ਮੈਂ ਸੇਮ ਇਨਵਰਟਡ ਕੌਮੇ ਸ਼ਬਦ ਦੱਸਦਾ, ਤੇਰੀ ਗੱਡੀ ਲੀਹ ਤੇ ਚੜ ਜੂ, ਤੂੰ ਚੋਣ ਲੜ ਲਾ। ਸਤਾਨਵੇਂ ਦੀ ਗੱਲ ਮੈਂ ਤੁਹਾਨੂੰ ਦੱਸਦਾ। ਮੈਂ ਕਿਹਾ ਨਹੀਂ ਜੱਸੋਵਾਲ ਸਾਹਿਬ, ਤੁਸੀਂ ਚੋਣ ਲੜੋ, ਅਸੀਂ ਤੁਹਾਡੇ ਨਾਲ ਆ। ਮੈਂ ਕਸਮ ਖਾ ਕੇ ਕਹਿਣਾ, ਮੈਂ ਉਹ ਬੰਦਾ। ਉਸ ਤੋਂ ਬਾਅਦ ਇੱਕ ਸਮਾਂ ਆਇਆ, ਮੈਂ ਮੈਨੂੰ ਮਨੀਸ਼ ਤਿਵਾੜੀ ਜਿਉਂਦੇ ਜਾਗਦੇ ਨੇ, ਚੰਡੀਗੜ੍ਹ ਤੋਂ ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਨੇ ਬਿਠਾ ਕੇ ਵਨ ਟੂ ਵਨ ਗੱਲ ਕੀਤੀ ਕਿ ਬਾਬਾ ਜੀ ਆਤਮਨਗਰ ਕੰਮ ਕਰੋ, ਤੁਸੀਂ ਆਤਮਨਗਰ ਤੋਂ ਚੋਣ ਲੜੋਗੇ। ਅਸੀਂ ਕਿਹਾ ਠੀਕ ਹੈ ਜੀ, ਕਿਉਂਕਿ ਵਰਕਰ ਦਾ ਫਰਜ਼ ਹੁੰਦਾ ਕਿੰਤੂ ਪਰੰਤੂ ਨਹੀਂ ਕਰਨਾ, ਜੋ ਨੇਤਾ ਕਹਿੰਦਾ ਉਹਦੇ ਮੁਤਾਬਕ ਚੱਲਣਾ। ਮੈਂ ਕਿਹਾ ਜੀ ਠੀਕ ਹੈ। ਮੈਂ ਜਾ ਕੇ ਉੱਥੇ ਕੰਮ ਸ਼ੁਰੂ ਕਰਤਾ। ਉਹਨਾਂ ਕੁ ਦਿਨਾਂ 'ਚ ਜ਼ਮੀਨ ਵੇਚੀ ਸੀ ਸਾਡੀ ਤੇ ਸੋਹਣਾ ਖਰਚਾ ਖੁਰਚਾ ਕਰ ਲਿਆ, ਦਫ਼ਤਰ ਖੋਲ੍ਹਿਆ, ਬੜਾ ਵਧੀਆ ਕਰਦੇ ਰਹੇ।
ਆਤਮਨਗਰ 'ਚ?
ਆਤਮਨਗਰ ਦੇ ਵਿੱਚ ਅੱਠ ਸਾਲ ਮੈਂ ਉੱਥੇ ਕੰਮ ਕੀਤਾ।
ਉਦੋਂ ਵਾਰੀ ਉਹ ਕਹਿੰਦੇ ਜੀ ਮਲਕੀਤ ਸਿੰਘ ਬੀਰਮੀ ਲੜਨਗੇ, ਉਹ ਲੜ ਲੈਣ ਭਾਈ, ਅਸੀਂ ਫੇਰ ਕੋਈ ਇਤਰਾਜ਼ ਨਹੀਂ ਕੀਤਾ। ਅਸੀਂ ਕੀ ਕਰਨਾ ਸੀ, ਅਸੀਂ ਤਾਂ ਵਰਕਰ ਸੀ ਨਾ।
ਨਹੀਂ, ਕੀ ਲੱਗਦਾ ਪੁਰਾਣੇ ਵਰਕਰ ਨੂੰ, ਟਕਸਾਲੀ ਵਰਕਰ ਨੂੰ ਅਣਗੌਲਿਆ ਕਰਦਾ ਇੱਥੇ?
ਮੈਂ ਉਹੀ ਤੁਹਾਨੂੰ ਦੱਸਦਾ ਬਈ ਉਸ ਤੋਂ ਬਾਅਦ ਉਸ ਤੋਂ ਬਾਅਦ ਫਿਰ ਕਹਿੰਦੇ ਕੜਵਲ ਲੜੇਗਾ ਜੀ, ਅਸੀਂ ਕਿਹਾ ਕੜਵਲ ਲੜ ਲਏ ਭਾਈ।
ਹੂੰ ਹੂੰ
ਅਸੀਂ ਫੇਰ ਨਾਅਰੇ ਮਾਰਨ ਲੱਗ ਗਏ, ਕਾਂਗਰਸ ਜਿੰਦਾਬਾਦ।
ਹੂੰ
ਅਸੀਂ ਉਹ ਵਰਕਰ ਹਾਂ। ਤੇ ਸਾਨੂੰ ਫੇਰ ਮੈਨੂੰ ਯਾਦ ਆ ਇੱਕ ਵਾਰੀ ਮਹਾਰਾਜ ਸਾਹਿਬ ਨੇ ਕਿਹਾ, ਅੱਜ ਵੀ ਹੈਗੇ ਨੇ, ਮੈਂ ਸਾਹਮਣੇ ਗੱਲ ਕਰ ਸਕਦਾ, ਮੈਂ ਕੋਈ ਝੂਠ ਝਾਟ ਨਹੀਂ, ਮੈਨੂੰ ਉਹਨਾਂ ਦਾ ਜਿਹੜਾ ਬਿਲਕੁਲ ਖਾਸ ਸੀ, ਉਹ ਕਹਿੰਦਾ ਵੀ ਮਹਾਰਾਜ ਚਲੋ ਕੋਈ ਸੀ, ਤੇ ਉਹਨਾਂ ਨੇ ਕਿਹਾ ਚੱਲ ਕੇ ਈਸਟ 'ਚ ਕੰਮ ਕਰੋ, ਈਸਟ 'ਚ।
ਹੂੰ ਚਾਹਲ ਸਾਹਿਬ। ਹੂੰ ਓਕੇ।
ਤੇ ਮੈਂ ਕਿਹਾ ਜੀ ਮੈਂ ਤਾਂ ਆਤਮਨਗਰ 'ਚ ਕਰ ਰਿਹਾ, ਆਲਰੇਡੀ ਕਰ ਰਿਹਾ, ਇੰਨੇ ਸਾਲਾਂ ਤੋਂ ਕਰ ਰਿਹਾ।
ਹੂੰ
ਚਲੋ ਉਹ ਮੇਰੀ ਗਲਤੀ ਸੀ ਜਾਂ ਸਹੀ ਸੀ ਉਹ ਤਾਂ ਚਲੋ ਵੱਖਰੀ ਗੱਲ ਹੈ। ਤੇ ਮੇਰਾ ਕਹਿਣ ਤੋਂ ਭਾਵ ਉੱਥੇ ਕਰਦੇ ਚਲੇ ਗਏ। ਤੇ ਅੱਜ ਵੀ ਕਿਸੇ ਆਪਣੇ ਨੇਤਾ ਨੇ, ਆਪਣੇ ਪ੍ਰੇਮੀ ਨੇ ਕਿਹਾ ਜੀ ਉਹ ਉਹ ਤੁਸੀਂ ਉੱਥੇ ਕੰਮ ਕਰੋ, ਉੱਥੇ ਕਰਦੇ ਆ।
ਹੂੰ
ਕੋਈ ਹਲਕਾ ਮੈਨੂੰ ਦੱਸ ਦਿਓ ਇੱਕ ਸੌ ਸਤਾਰਾਂ ਦੇ ਵਿੱਚੋਂ ਜਿੱਥੇ ਦੋ ਚਾਰ ਕੈਂਡੀਡੇਟ ਨਾ ਹੋਣ ਹਰ ਪਾਰਟੀ ਦੇ।
ਹੂੰ
ਇਹਦਾ ਮਤਲਬ ਪਤਾ ਕੀ ਹੁੰਦਾ ਵੀ ਉਹ ਪਾਰਟੀ ਮਜ਼ਬੂਤ ਹੈ, ਪਾਰਟੀ ਤਕੜੀ ਹੈ ਜਿੱਥੇ ਚਾਰ ਬੰਦੇ ਟਿਕਟ ਮੰਗਦੇ ਨੇ।
ਹੂੰ
ਜੇ ਇੱਕੋ ਹੀ ਮੰਗਦਾ ਇਹਦਾ ਮਤਲਬ ਹੈ ਪਾਰਟੀ ਕਮਜ਼ੋਰ ਹੈ, ਇਹਦਾ ਮਤਲਬ ਉੱਥੇ ਤਾਂ ਗਾਹਕ ਹੀ ਹੈ ਨਹੀਂ ਕੋਈ।
ਕਮਜ਼ੋਰ ਹੈ, ਬਿਲਕੁਲ।
ਇਹਦਾ ਚਾਰ ਕੈਂਡੀਡੇਟ ਜੇ ਹੈਗੇ ਨੇ ਤਾਂ ਇਹਦਾ ਮਤਲਬ ਉਹਦੀ ਪਾਰਟੀ ਦੇ ਅੰਦਰ ਲੋਕਾਂ ਦਾ ਵੀ, ਲੋਕਾਂ ਦੇ ਅੰਦਰ ਪਾਰਟੀ ਪ੍ਰਤੀ ਸਤਿਕਾਰ ਹੈ ਤੇ ਲੋਕ ਚਾਹੁੰਦੇ ਨੇ। ਤੇ
ਪਰ ਬਾਬਾ ਜੀ, ਇਹ ਵੀ ਗੱਲ ਆਉਂਦੀ ਹੈ ਤੁਹਾਡੇ ਤੇ ਵੀ ਇਹਨਾਂ ਨੇ ਚੇਅਰਮੈਨੀਆਂ ਦਾ ਆਨੰਦ ਵੀ ਮਾਣਿਆ, ਜ਼ਿਲ੍ਹਾ ਪ੍ਰਧਾਨਗੀ ਵੀ ਇਹਨਾਂ ਨੂੰ ਦਿੱਤੀ ਗਈ, ਹੋਰ ਵੀ ਕਈ ਐਸੀਆਂ ਜਿਹੜੀਆਂ ਪਾਰਟੀ 'ਚ ਅਹੁਦੇ ਦਿੱਤੇ ਗਏ, ਵੀ ਇੰਨਾ ਕੁਝ ਲੈਣ ਤੋਂ ਬਾਵਜੂਦ ਫਿਰ ਤੁਸੀਂ ਕਹਿੰਦੇ ਵੀ MLA ਦੀ ਟਿਕਟ ਮੰਗ ਰਹੇ ਨੇ ਕੇ ਕੇ ਬਾਬਾ ਜੀ ਵੀ ਹੁਣ।
ਤੇ ਗੱਲ ਇਹ ਆ, ਇੱਥੇ ਮੈਂ ਤਾਂ MLA ਤਾਂ ਇੱਕੋ ਹੀ ਟਿਕਟ ਬਹੁਤ ਹੁੰਦੀ ਆ, ਤੇ ਮੈਂ ਤਾਂ ਨੌ ਨੌ ਵਾਰੀ MLA ਵਾਲੇ ਜਿਹੜੇ ਜਿਨ੍ਹਾਂ ਨੂੰ ਟਿਕਟਾਂ ਮਿਲੀਆਂ ਹੋਈਆਂ ਉਹ ਦਸਵੀਂ ਵਾਰੀ ਮੰਗ ਰਹੇ ਨੇ।
ਹੂੰ ਹੂੰ ਹੂੰ
ਤੇ ਮੈਂ ਕਹਿੰਦਾ ਵੀ ਜਿਹੜੇ ਵੀ ਸਤਿਕਾਰਯੋਗ ਸੱਜਣ ਹੋਰ ਨੇ, ਕਿਸੇ ਨੂੰ ਚੇਅਰਮੈਨ ਵੱਡਾ ਬਣਾਉਣ, ਕੁਛ ਕਰਨ, ਜੇ ਸਾਨੂੰ ਨਹੀਂ ਵੀ ਟਿਕਟ ਦੇਣਗੇ ਮੈਂ ਤਾਂ ਕਿਸੇ ਨੂੰ ਕੁਛ ਨਹੀਂ ਕਹਿੰਦਾ। ਮੈਂ ਮੈਂ ਪਹਿਲਾਂ ਨਹੀਂ ਕਿਹਾ, ਮੈਂ ਹੁਣ ਕੀ ਕਹਿਣਾ, ਮੈਂ ਬਾਨਵੇਂ ਤੋਂ ਟਿਕਟ ਮੰਗ ਰਿਹਾ, ਬਾਨਵੇਂ ਤੋਂ ਲਾਈਨ 'ਚ ਲੱਗਿਆ ਖੜਾ। ਮੈਂ ਤੁਹਾਨੂੰ ਇੱਕ ਗੱਲ ਕਹੀ, ਕੰਮ, ਕੁਰਬਾਨੀ ਤੇ ਸੀਨੀਅਰਟੀ।
ਹੂੰ
ਮੈਂ ਏ ਕੇ ਸੰਤਾਲੀ ਦੀਆਂ ਗੋਲੀਆਂ ਲੱਤਾਂ 'ਚ ਖਾਧੀਆਂ ਨੇ, ਸਾਥੀ ਮਰਵਾਏ ਨੇ, ਪਰਿਵਾਰ ਖਤਮ ਹੋ ਗਏ ਨੇ।
ਹੂੰ
ਮੈਂ ਕੋਈ ਉੱਤੋਂ ਉੱਤੋਂ ਮਲਾਈ ਨਾਲ ਉਹ ਬ੍ਰੈਡ ਨਹੀਂ ਖਾਣ ਵਾਲਾ, ਮੈਂ ਵੱਖਰੀ ਕਿਸਮ ਦਾ ਵਰਕਰ ਆ।
ਹੂੰ
ਜਿੱਥੇ ਕਿਤੇ ਵੀ ਡਿਊਟੀ ਲੱਗੀ ਆ ਪੂਰੇ ਸਾਣ ਤੇ ਲੱਗੇ ਆ। ਮੇਰੇ ਪਿੰਡ ਤੋਂ ਇੱਕ ਵੋਟ ਪਈ ਆ, ਮੈਨੂੰ ਯਾਦ ਆ, ਮੈਨੂੰ ਤਾਂ ਪਤਾ ਨਹੀਂ ਸੀ ਉਦੋਂ ਹੁੰਦਾ, ਮੈਨੂੰ ਗਿਨੀਜ਼ ਬੁੱਕ ਵਾਲਿਆਂ ਦਾ ਫੋਨ, ਕਿਉਂਕਿ ਉਦੋਂ ਸਿਸਟਮ ਦੂਜਾ ਸੀਗਾ ਲੈਂਡਲਾਈਨ ਦਾ, ਉਹਨਾਂ ਦੇ ਫੋਨ ਆਉਂਦੇ ਰਹੇ ਬਈ ਇੱਕ ਵੋਟ ਪੈਣੀ, ਤੁਹਾਡਾ ਨਾਂ ਗਿਨੀਜ਼ ਬੁੱਕ 'ਚ।
ਹੂੰ ਰਿਕਾਰਡ ਹੋ ਗਿਆ।
ਪਰ ਕੋਈ ਗਿਨੀਜ਼ ਬੁੱਕ ਵਾਲੇ ਤਾਂ ਨਾਂ ਲਿਖਣ ਨੂੰ ਲੱਭਦੇ ਸੀ, ਇੱਧਰ ਸਾਡੇ ਵਾਲਿਆਂ ਨੇ ਇੱਕ ਸੌ ਸਤਾਰਾਂ 'ਚ ਨਹੀਂ ਲਿਖਿਆ, ਫਿਰ ਤਾਂ ਵੀ ਖੁਸ਼ ਹਾਂ, ਕੋਈ ਗੱਲ ਨਹੀਂ ਬਈ, ਇਹ ਸਾਡੀ ਕਿਸਮਤ ਸ਼ਾਇਦ ਐਸੀ ਹੋਈ ਆ।
ਨਹੀਂ, ਦਿਲ ਤਾਂ ਤੁਹਾਡਾ ਫਿਰ ਬਹੁਤ ਵੱਡਾ ਬਾਬਾ ਜੀ, ਵੀ ਤੁਸੀਂ ਬਾਨਵੇਂ ਤੋਂ ਟਿਕਟ ਮੰਗ ਰਹੇ ਹੋ, ਦੋ ਹਜ਼ਾਰ ਪੱਚੀ ਆ ਗਿਆ, ਹਜੇ ਵੀ ਤੁਸੀਂ ਕਾਂਗਰਸ ਦਾ ਝੰਡਾ ਹਜੇ ਵੀ ਬੁਲੰਦ ਕੀਤਾ ਹੈ, ਹਜੇ ਵੀ ਤੁਸੀਂ ਕਾਂਗਰਸ ਦਾ ਝੰਡਾ ਲੈ ਕੇ ਤੁਰਦੇ ਹੋ।
ਤੇ ਹਾਂ ਪੱਚੀ ਆ ਗਿਆ ਤੇ ਉਹ ਪੂਰਾ ਬੁਲੰਦ ਕੀਤਾ। ਤੇ ਅਸੀਂ ਤਾਂ ਮੇਰਾ ਮਤਲਬ ਮੈਨੂੰ ਕੋਈ ਉਹ ਨਹੀਂ, ਮੈਂ ਸਮਾਜਿਕ ਕੰਮ ਵੀ ਕਰਦਾ, ਮੈਂ ਬਾਬਾ ਬੰਦਾ ਬਹਾਦਰ, ਤੁਸੀਂ ਇਹ ਦੇਖਿਓ ਵੀ ਜਦੋਂ ਮੈਂ ਬਾਬਾ ਬੰਦਾ ਬਹਾਦਰ, ਮੈਂ ਕਦੇ ਪੋਲੀਟੀਕਲੀ ਕੋਈ ਮਤਲਬ ਨਹੀਂ, ਇਹ ਵੀ ਆ ਕਈ ਰਲਗੜ ਕਰਦੇ, ਕੋਈ ਮਤਲਬ ਨਹੀਂ।
ਹੂੰ ਹੂੰ
ਮੈਂ ਕੈਨੇਡਾ ਅਮਰੀਕਾ ਜਾ ਕੇ ਬਾਬਾ ਬੰਦਾ ਬਹਾਦਰ ਨੂੰ ਯਾਦ ਕਰਦਾ, ਪਾਰਟੀ ਦਾ ਕੋਈ ਮਤਲਬ ਨਹੀਂ। ਜਿੱਥੇ ਪਾਰਟੀ ਦੀ ਗੱਲ ਕਰਦਾ ਠੋਕ ਕੇ ਕਰਦਾ। ਹੁਣ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਯਾਰ ਯਾਦ ਕੋਈ ਹੋਰ ਵੀ ਕਰ ਲਵੇ ਇੱਕ ਸੌ ਸੋਲਾਂ ਸੀਟਾਂ ਤੇ ਮੈਂ ਕੀਤਾ, ਮੈਨੂੰ ਦੱਸ ਦੇਣ ਕਿਸੇ ਨੇ ਦਸਾਂ ਸਾਲਾਂ 'ਚ ਵੀ ਪਿਛਲਿਆਂ 'ਚ ਕੋਈ ਫੰਕਸ਼ਨ ਹੋਇਆ ਕਦੇ?
ਹਾਂ ਬਿਲਕੁਲ। ਹੂੰ
ਅਸੀਂ ਪੂਰੀ ਡੂੰਘਾਈ ਯਾਦ ਕੀਤਾ, ਉਹਨਾਂ ਦੀ ਦੇਣ ਨੂੰ ਯਾਦ ਕੀਤਾ, ਉਹਨਾਂ ਦੀਆਂ ਮੈਂ ਬੁੱਕਸ ਮੰਗਾਈਆਂ ਜੋ ਉਹਨਾਂ ਨੇ ਉਹਨਾਂ ਨੇ ਤਿੰਨ ਕਿਤਾਬਾਂ ਲਿਖੀਆਂ ਨੇ, ਮੈਂ ਉਹ ਲਿਆਂਦੀਆਂ, ਮੈਂ ਉਹ ਕਿਤਾਬਾਂ ਦਿੱਤੀਆਂ ਉੱਥੇ। ਅਸੀਂ ਨਹਿਰੂ ਨਹਿਰੂ ਦੀ ਭਾਰਤ ਨੂੰ ਵੱਡੀ ਦੇਣ ਹੈ, ਪੰਜਾਬ ਨੂੰ ਵੱਡੀ ਦੇਣ ਹੈ, ਖੇਤੀਬਾੜੀ ਯੂਨੀਵਰਸਿਟੀ ਇਹ ਨਹਿਰੂ ਦੀ ਦੇਣ ਹੈ, ਭਾਖੜਾ ਡੈਮ ਨਹਿਰੂ ਦੀ ਦੇਣ ਹੈ। ਆ ਜਿਹੜੇ ਅੱਜ ਬੈਠੇ ਨੇ ਇਹਨਾਂ ਤਾਂ ਨਲਕਾ ਨਹੀਂ ਲਵਾਇਆ। ਇਹ ਗੱਲਾਂ ਕੀ ਕਰਦੇ ਨੇ ਪੋਲੀਟੀਕਲ ਪਾਰਟੀਆਂ ਵਾਲੇ ਦੂਜੇ? ਚਲੋ ਸਾਡੇ ਵਾਲਿਆਂ ਦਾ ਕੀ ਹੈ, ਤਾਂ ਵਿਚਾਰੇ ਪੂਈ ਦਾਣੇ ਭੁੰਨੀ ਜਾਂਦੇ ਆ। ਤੇ ਮੇਰਾ ਕਹਿਣ ਦਾ ਭਾਵ ਜਿਹੜਾ ਅੱਜ ਨਹਿਰੂ ਨੂੰ ਯਾਦ ਕਰਨਾ ਕਿਤੇ ਛੋਟੀ ਗੱਲ ਨਹੀਂ ਹੈ। ਨਹਿਰੂ ਤੇ ਤੁਸੀਂ ਦੇਖਿਆ ਸੁਖਜਿੰਦਰ ਸਿੰਘ ਰੰਧਾਵਾ, ਗੁਰਕੀਰਤ, ਆਪਣੇ ਕੇ ਐਲ ਸ਼ਰਮਾ ਜੀ, ਤੇ ਸਾਰੇ ਕਿੰਨਾ ਸੋਹਣਾ ਬੋਲ ਕੇ ਗਏ ਨੇ, ਕਿਉਂਕਿ ਉਹ ਇੱਕ ਉਹ ਸ਼ਖਸੀਅਤ ਆ ਭਾਰਤ ਦੀ ਜਿਸ ਨੇ ਦੇਸ਼ ਨੂੰ ਬਹੁਤ ਕੁਝ ਦਿੱਤਾ ਤੇ ਬੜੀ ਉਹਨਾਂ ਦੀ ਦੂਰਅੰਦੇਸ਼ ਸੋਚ ਦੇ ਮਾਲਕ ਸਨ।
ਹੂੰ
ਉਹਨਾਂ ਨੇ, ਤੁਸੀਂ ਇਹ ਦੇਖੋ ਜਿੱਥੇ ਪੰਜਾਬ ਦੀ ਗੱਲ ਕਰੀਏ, ਅੱਜ ਸਾਡੇ ਨਾਲ ਹੀ ਪਾਕਿਸਤਾਨ ਆਜ਼ਾਦ ਹੋਇਆ, ਸਾਡੇ ਨਾਲ ਹੀ ਹੋਇਆ ਨਾ। ਅਸੀਂ ਅੱਜ ਭਾਰਤ ਦੀ ਪੋਜੀਸ਼ਨ ਕੀ ਹੈ ਤੇ ਉਹਨਾਂ ਦੀ ਕੀ ਹੈ। ਅੱਜ ਇਹ ਜਿਹੜੇ ਗੱਲਾਂ ਮਾਰਦੇ ਨੇ ਆ ਨਵੇਂ ਆ ਕੇ, ਇਹ ਜਿਹੜੇ ਕਹਿੰਦੇ ਸੀ ਕਿ ਫਿਕਰ ਨਾ ਕਰੋ ਜਦ ਅਸੀਂ ਆ ਗਏ ਡੀਜ਼ਲ ਮਿਲਿਆ ਕਰੂ ਚਾਲੀ ਰੁਪਏ ਲੀਟਰ ਤੇ ਪੈਟਰੋਲ ਮਿਲੂ ਪੰਜਾਹ ਰੁਪਏ ਲੀਟਰ ਤੇ ਸੱਠ ਰੁਪਏ ਦਾ ਡਾਲਰ, ਡਾਲਰ ਹੀ ਅਸੀਂ ਤਾਂ ਚਾਲੀ ਰੁਪਏ ਦਾ ਕਰ ਦਾਂਗੇ।
ਹੂੰ
ਅੱਜ ਡਾਲਰ ਕਿੰਨੇ ਦਾ, ਅੱਜ ਡੀਜ਼ਲ ਦਾ ਕੀ ਭਾਅ, ਅੱਜ ਪੈਟਰੋਲ ਦਾ ਕੀ ਭਾਅ, ਅੱਜ ਪੰਦਰਾਂ ਲੱਖ ਕਿਹਦੇ ਖਾਤੇ 'ਚ ਆ ਗਿਆ, ਅੱਜ ਅੱਜ ਬਿਹਾਰ ਦੇ ਵਿੱਚ ਕੀ ਆ। ਯਾਰ ਅਸੀਂ ਤਾਂ ਲੋਕਤੰਤਰ ਹੈ, ਲੋਕਤੰਤਰ, ਵੋਟਾਂ ਦਾ ਰਾਜ। ਤੇ ਅੱਜ ਜੇ ਸ਼ਾਇਦ ਭਗਤ ਸਿੰਘ, ਲਾਲਾ ਲਾਜਪਤ ਰਾਏ, ਕਰਤਾਰ ਸਿੰਘ ਸਰਾਭਾ, ਜੇ ਉਹਨਾਂ ਨੂੰ ਪਤਾ ਹੁੰਦਾ ਵੀ ਇਹੋ ਜਿਹੇ ਵੀ ਆਉਣੇ ਆ, ਤੇ ਸ਼ਾਇਦ ਉਹ ਵੀ ਇੰਨੀ ਕੁਰਬਾਨੀ ਨਾ ਦਿੰਦੇ।
ਹੂੰ ਹੂੰ
ਅੱਜ ਜਿਹੜੀਆਂ ਕੁਰਬਾਨੀਆਂ ਉਹਨਾਂ ਨੇ ਸਾਨੂੰ ਵੋਟ ਦਾ ਅਧਿਕਾਰ ਦਿੱਤਾ, ਤੁਹਾਡੀ ਇੱਕ ਵੋਟ ਲੱਖਾਂ ਕਰੋੜਾਂ ਅਰਬਾਂ ਰੁਪਇਆਂ 'ਚ ਨਹੀਂ ਗਿਣੀ ਜਾ ਸਕਦੀ। ਤੁਹਾਡੀ ਇੱਕ ਵੋਟ ਨਾਲ ਜਿੱਤਿਆ ਐਮਪੀ, ਉੱਥੇ ਜਾ ਕੇ ਉਹ ਵੋਟ ਹੱਕ 'ਚ ਪਾਉਂਦਾ ਜਾਂ ਉਲਟ, ਸਰਕਾਰ ਬਣਾ ਦੇਵੇ ਜਾਂ ਸਿੱਟ ਦੇਵੇ, ਇੱਕ ਵੋਟ ਨਾਲ ਜਿੱਤਿਆ ਐਮਪੀ।
ਬਿਲਕੁਲ ਬਿਲਕੁਲ। ਹੂੰ।
ਇਸ ਕਰਕੇ ਉਸ ਵੋਟ ਦਾ ਮੁੱਲ ਕਿੰਨਾ। ਤੇ
ਪਰ ਬਾਬਾ ਜੀ, ਤੁਹਾਡੀ ਗੱਲ ਤੇ ਆਨਾ, ਤੁਸੀਂ ਸਾਊਥ ਦੇ ਵਿੱਚ ਫੰਕਸ਼ਨ ਕੀਤਾ, ਤੁਸੀਂ ਹੁਣ ਵੱਡੇ ਲੀਡਰ ਨਾਲ ਤੇ ਸੁਖਜਿੰਦਰ ਰੰਧਾਵਾ ਆ ਗਏ, ਖਹਿਰਾ ਸਾਹਿਬ ਆ ਗਏ, ਕਿਸ਼ੋਰੀ ਲਾਲ ਜੀ ਅਮੇਠੀ ਤੋਂ ਆ ਗਏ।
ਮੈਂ ਮੈਡਮ ਰਜਿੰਦਰ ਕੌਰ ਭੱਠਲ ਨੂੰ ਵੀ ਸੱਦਿਆ, ਮੈਂ ਪ੍ਰਤਾਪ ਸਿੰਘ ਬਾਜਵੇ ਨੂੰ ਵੀ ਸੱਦਿਆ, ਮੈਂ ਰਾਜਾ ਵੜਿੰਗ ਨੂੰ ਵੀ ਸੱਦਿਆ, ਉਹ ਨਹੀਂ ਆ ਸਕੇ ਉਦੋਂ, ਉਹ ਉੱਥੇ ਭੂਪੇਸ਼ ਬਘੇਲ ਜੀ ਆਏ।
ਉਹ ਮੈਂ ਉਹੀ ਮੈਂ ਉਹੀ ਦੱਸਣ ਲੱਗਾ, ਮੈਂ ਉਹੀ ਦੱਸਣ ਲੱਗਾ, ਇਹੀ ਚੀਜ਼ ਦੀ ਉਹਨਾਂ ਨੂੰ, ਹਾਂ, ਇਹੀ ਚੀਜ਼ ਦੀ ਉਹਨਾਂ ਨੂੰ ਤਕਲੀਫ ਹੋਈ ਵੀ ਬਾਬਾ ਜੀ ਨੇ ਬਾਹਰੋਂ ਆ ਕੇ ਏਡੇ ਏਡੇ ਵੱਡੇ ਲੀਡਰ ਸਾਊਥ ਚ ਬੁਲਾ ਲਏ, ਸਾਨੂੰ ਮੈਸੇਜ ਨਹੀਂ ਲੱਗਿਆ।
ਤੇ ਨਹੀਂ, ਮੈਂ ਤਾਂ ਖੁੱਲ੍ਹਾ ਸੱਦਾ ਸੀ।
ਹੂੰ
ਮੈਂ ਤਾਂ ਦੇਖੋ, ਜੇ ਤਾਂ ਮੈਂ ਕਿਸੇ ਨੂੰ ਘਰੋਂ ਆਏ ਨੂੰ ਬਾਹਰ ਕੱਢਿਆ ਹੋਵੇ ਫੇਰ ਕੋਈ ਕਹੇ, ਮੈਂ ਤਾਂ ਖੁੱਲ੍ਹਾ ਸੱਦਾ ਸੀ ਸਾਰਿਆਂ ਨੂੰ, ਸਾਰਿਆਂ ਨੂੰ welcome ਆ, ਕਿਉਂਕਿ ਕੋਈ ਮੇਰੇ ਤੋਂ ਛੋਟਾ, ਕੋਈ ਮੇਰੇ ਤੋਂ ਵੀਹ ਸਾਲ ਜੂਨੀਅਰ ਆ, ਕੋਈ ਪੰਦਰਾਂ ਸਾਲ ਜੂਨੀਅਰ ਆ, ਤੇ ਉਹ ਵਿਚਾਰੇ ਆਉਂਦੇ ਆ ਤੇ ਮੈਨੂੰ ਤਾਂ ਖੁਸ਼ੀ ਦੀ ਗੱਲ ਹੈ ਯਾਰ।
ਹੂੰ ਹੂੰ। ਨਹੀਂ, ਕੀ ਹੈ ਕਾਂਗਰਸ ਪਾਰਟੀ ਕੀ ਹੈ ਵੀ ਵੀ ਹਾਂ ਹਾਂ।
ਨਹੀਂ, ਕਾਂਗਰਸ ਪਾਰਟੀ ਬੜਾ ਵਿਸ਼ਾਲ ਹਿਰਦਾ ਰੱਖਦੀ ਹੈ, ਨੇਤਾ ਵੀ ਵਿਸ਼ਾਲ ਹਿਰਦਾ ਰੱਖਦੇ ਨੇ। ਤੇ ਇਹ ਜਿਹੜੀ ਤੁਹਾਨੂੰ ਮੈਂ ਦੱਸਿਆ, ਜੇ ਕਿਸੇ ਹਲਕੇ 'ਚ ਦੋ ਚਾਰ ਪੰਜ ਕੈਂਡੀਡੇਟ ਨੇ ਤਾਂ ਉਹ ਕਾਂਗਰਸ ਪਾਰਟੀ ਦੇ ਇੱਕ ਹੈਲਦੀ ਹੋਣ ਦੀ, ਇੱਕ ਅੱਛੇ ਫਿਊਚਰ ਦੀ, ਅੱਛੇ ਭਵਿੱਖ ਦੀ ਨਿਸ਼ਾਨੀ ਆ। ਇਹਨੂੰ ਅਸੀਂ ਨੈਗੇਟਿਵ ਨਾ ਲਈਏ, ਪੋਜ਼ਿਟਿਵ ਗੱਲ ਹੈ।
ਨਹੀਂ, ਉਹ ਤਾਂ ਤੁਸੀਂ ਕਹਿ ਤਾ ਪੋਜ਼ਿਟਿਵ ਗੱਲ।
ਕਿਉਂਕਿ ਅਸੀਂ ਮੰਨ ਲਓ ਉਹ ਵੀ ਕੰਮ ਕਰਨ, ਮੈਂ ਵੀ ਕੰਮ ਕਰਦਾ, ਤਕੜੇ ਹੋ ਕੇ ਜਿੱਤੀਏ, ਉਹ ਜਿੱਤ ਜਾਣ, ਮੈਂ ਜਿੱਤ ਜਾਂ, ਜਾਂ ਜਿਹਨੂੰ ਵੀ ਪਾਰਟੀ ਹੁਕਮ ਲਾਵੇ, ਪਾਰਟੀ ਦੇ, ਇਹ ਤਾਂ ਪਾਰਟੀ ਨੇ ਫੈਸਲਾ ਕਰਨਾ। ਤਾਂ
ਮਤਲਬ ਪਾਰਟੀ ਟਿਕਟ ਨਾ ਦਵੇ ਦਵੇ ਚਾਹੇ ਓਬਲਾਈਜ ਕਰੇ ਨਾ ਕਰੇ, ਪਰ ਬਾਬਾ ਜੀ ਨੇ ਝੰਡਾ ਪੰਜੇ ਦਾ ਹੀ ਫੜਨਾ ਹੈ।
ਅਸੀਂ ਝੰਡਾ ਚੁੱਕ ਕੇ, ਸਾਡਾ ਤਾਂ ਰਿਕਾਰਡ ਹੈ ਵੀ ਬਾਨਵੇਂ ਤੋਂ ਚੱਕਿਆ, ਹੋਰ ਕਿਸੇ ਦਾ ਰਿਕਾਰਡ ਤਾਂ ਨਹੀਂ ਹੈ ਉਦੋਂ ਬਾਅਦ ਵਾਲਾ।
ਹੂੰ ਹੂੰ ਹੂੰ
ਕੋਈ ਗੱਲ ਨਹੀਂ, ਜੇ ਮੰਨ ਲਓ ਕਿਸੇ ਨੂੰ ਟਿਕਟ ਮਿਲ ਗਈ, ਜੇ ਇੱਕ ਵਾਰੀ ਨਾ ਮਿਲੀ, ਅਗਲੀ ਵਾਰੀ ਮਿਲ ਗਈ, ਕੋਈ ਫਰਕ ਨਹੀਂ ਪੈਂਦਾ ਹੁੰਦਾ ਇਹਨਾਂ ਗੱਲਾਂ ਨਾਲ। ਤੇ ਤੇ ਉਹ ਮੈਂ ਤਾਂ ਬਾਨਵੇਂ ਤੋਂ ਭੱਜਿਆ ਨਹੀਂ ਹਾਂ, ਮੈਂ ਤਾਂ ਉਵੇਂ ਹੀ ਝੰਡਾ ਆਪਣੇ ਮਜ਼ਬੂਤ ਹੱਥਾਂ ਨਾਲ ਫੜ ਕੇ ਰੱਖਿਆ ਹੋਇਆ, ਤੇ ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ।
ਹੂੰ।
ਤੇ ਕਿਉਂਕਿ ਅਸੀਂ ਤਾਂ ਇੱਕ ਗੱਲ ਹੋਰ ਵੀ ਹੈ, ਆਹੀ ਲਾਸਟ ਮੰਗਦੇ, ਇਹ ਤੋਂ ਬਾਅਦ ਮੰਗਣੀ ਵੀ ਨਹੀਂ, ਇਹ ਵੀ ਤੁਹਾਡੇ ਚੈਨਲ ਤੇ ਕਹਿ ਰਿਹਾ, ਇਹ ਇਹ ਤੋਂ ਬਾਅਦ ਕੁਝ ਨਹੀਂ ਮੰਗਾਂਗੇ।
ਨਹੀਂ ਬਾਬਾ ਜੀ, ਕੋਈ ਨਾਰਾਜ਼ਗੀ ਨਹੀਂ ਹੈ ਮਨ 'ਚ? ਮਨ 'ਚ ਕੋਈ ਨਾਰਾਜ਼ਗੀ ਨਹੀਂ ਹੈ ਵੀ ਇੰਨੇ ਸਾਲ ਤੋਂ ਮੰਗ ਰਹੇ ਆ, ਪਾਰਟੀ ਨੇ ਸੁਣੀ ਨਹੀਂ?
ਖੁਸ਼ ਨਹੀਂ, ਨਾਰਾਜ਼ਗੀ ਕਾਹਦੀ ਆ? ਨਾਰਾਜ਼ਗੀ ਕਾਹਦੀ ਆ? ਗੱਡੀ ਲੰਘ ਗਈ ਬਾਈਪਾਸ ਸਾਡੀ, ਬਸ ਗੱਲ ਖਤਮ।
ਹਾਂ ਹੂੰ
ਬਾਈਪਾਸ ਲੰਘ ਗਈ, ਸ਼ਹਿਰ ਦੇ ਵਿੱਚ ਨਹੀਂ ਬਣਨ ਦਿੱਤੀ ਤਾਂ ਵੀ ਖੁਸ਼ ਹਾਂ, ਕੋਈ ਗੱਲ ਨਹੀਂ।
ਹੂੰ ਹੂੰ।
ਸਾਡੀ ਕਿਸਮਤ ਹੀ ਐਸੀ ਆ ਤੇ ਸਾਡੀ ਕਿਸਮਤ ਜੋ ਲਿਖਿਆ ਅਸੀਂ ਉਹੀ ਭੁਗਤਣਾ, ਜੇ ਅਸੀਂ ਕਿਸਮਤ ਨੂੰ ਮੰਨਦੇ ਹਾਂ। ਤੇ ਕਾਂਗਰਸ ਪਾਰਟੀ ਆ, ਕੋਈ ਗੱਲ ਨਹੀਂ, ਜਿੱਥੇ ਜਿੱਥੇ ਰੱਖੇਗੀ ਉੱਥੇ ਰਹਿਣਾ ਸਾਡਾ ਫਰਜ਼ ਹੈ, ਸਾਡੀ ਡਿਊਟੀ ਹੈ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ।
Thank you.